ਅਸੀਂ ਹੋਰ ਵੀ ਕੈਟਰਿੰਗ ਬਹੁਤ ਸਾਰੀਆਂ ਦੇਖੀਆਂ ਨੇ, ਬਟ ਇਹਨਾਂ ਦੀ ਕੈਟਰਿੰਗ ਬਹੁਤ ਜ਼ਿਆਦਾ ਵਧੀਆ ਆ, ਬਾਕੀਆਂ ਨਾਲੋਂ ਬਹੁਤ ਜ਼ਿਆਦਾ ਵਧੀਆ ਆ।
ਪੂਰੇ ਵਰਲਡ ਤੇ ਮੈਂ ਕਹਿ ਸਕਦੀ ਹੈਗੀ ਕਿ ਕਿ ਇੱਦਾਂ ਦੇ ਆਈਟਮਸ ਕਿਤੇ ਨਹੀਂ ਪ੍ਰੋਵਾਈਡਸ ਕੀਤੀਆਂ ਜਾਂਦੀਆਂ। ਕੁਆਲਿਟੀ ਵਾਈਜ਼ ਨੰਬਰ ਵਨ ਹੈਗਾ। ਬਹੁਤ ਜ਼ਿਆਦਾ ਕੁਆਂਟੀਟੀ ਸੀਗੀ ਤੇ ਲੇਡੀਜ਼ ਤਾਂ ਇੰਨਾ ਜ਼ਿਆਦਾ ਖਾ ਰਹੀਆਂ ਸੀ, ਅਸੀਂ ਖੁਦ ਉਹਨਾਂ ਦੇ ਵਿੱਚ ਇੰਨਾ ਜ਼ਿਆਦਾ ਖਾ ਰਹੇ ਸੀ। ਬਹੁਤ ਜ਼ਿਆਦਾ ਡਿਲੀਸ਼ੀਅਸ ਫੂਡ ਸੀ ਤੇ ਇੱਕਦਮ ਹਾਈਜੀਨਿਕ ਫੂਡ ਸੀ। ਅੱਖਾਂ ਦੇ ਸਾਹਮਣੇ ਬਣ ਰਿਹਾ ਸੀ, ਗਰਮਾ ਗਰਮ ਚੀਜ਼ ਮਿਲ ਰਹੀ ਸੀਗੀ।
ਇੰਨਾ ਲਾਜਵਾਬ ਖਾਣਾ ਕਿ ਮੈਂ ਅੱਜ ਤੱਕ ਕਿਤੇ ਹੋਰ ਨਹੀਂ ਖਾਧਾ। ਬਹੁਤ ਵਧੀਆ, ਫਰੈਸ਼, ਔਰ ਜਿੰਨੇ ਵੀ ਇਹਨਾਂ ਦੇ ਵਰਕਰ ਸੀਗੇ, ਵੈਲ ਡਰੈਸਡ ਵਰਕਰ ਆ ਤੇ ਬਹੁਤ ਹੀ ਸਾਫ਼ ਸੁਥਰੇ ਬਰਤਨ, ਸਾਫ਼ ਸੁਥਰਾ ਖਾਣਾ। ਮੈਂ ਅੱਜ ਤੱਕ ਇਦਾਂ ਦਾ ਖਾਣਾ ਕਿਤੇ ਹੋਰ ਨਹੀਂ ਕੀਤਾ।
ਕੁਆਲਿਟੀ ਦੇ ਵਿੱਚ ਬੀਟ ਨਹੀਂ ਕਰ ਸਕਦਾ ਇਹਨਾਂ ਨੂੰ ਕੋਈ ਵੀ। ਅਸੀਂ ਜਿੱਥੇ ਵੀ ਦੁਨੀਆ ਦੇ ਵਿੱਚ ਰਹਿੰਦੇ ਆ, ਘੁੰਮਦੇ ਆ, ਦੀ best quality ਪ੍ਰੋਵਾਈਡ ਕਰਦੇ ਨੇ।
ਮੈਂ ਤਾਂ ਅ, ਸੰਦੀਪ ਕੈਟਰਸ ਦਾ ਸ਼ੁਰੂ ਤੋਂ ਹੀ ਬਹੁਤ ਵੱਡਾ ਫੈਨ ਆ, ਆਲਵੇਜ਼। ਮਤਲਬ ਜਿਹੜਾ ਅੱਜ ਦਾ ਫੰਕਸ਼ਨ ਹੈ, ਇਹਦੇ ਲਈ ਤਾਂ ਸਾਡੇ ਕੋਲ ਸ਼ਬਦ ਹੀ ਨਹੀਂ ਹੈਗੇ। ਬੜੀ ਵਾਰ ਖੈਰ ਸੰਦੀਪ ਕੈਟਰਸ ਦਾ ਕੰਮ ਦੇਖਣ ਨੂੰ ਬਹੁਤ ਵਾਰ ਮਿਲਿਆ ਤੇ ਪਰ ਅੱਜ ਕੁਝ ਐਕਸੈਪਸ਼ਨਲ ਹੀ ਸੀਗਾ, ਮਜ਼ੇਦਾਰ ਸੀ, ਬਹੁਤ ਮਜ਼ੇਦਾਰ ਸੀ।
ਤੇ ਤੁਹਾਨੂੰ ਕਿਵੇਂ ਲੱਗਾ ਖਾਣਾ?
ਮੈਨੂੰ ਤੇ ਬਹੁਤ ਵਧੀਆ ਲੱਗਿਆ। ਮੈਂ ਤੇ ਸ਼ੁਰੂ ਤੋਂ ਹੀ ਇਹ- ਇਹਨਾਂ ਦੀ ਦਾਲ ਮੱਖਣੀ ਦਾ ਬਹੁਤ ਸ਼ੌਕੀਨ ਆ ਤੇ I love the pizzas of Sandeep Caterers, ਬਹੁਤ ਵਧੀਆ।
ਓਕੇ।
ਸਾਰੀ ਵੈਰਾਈਟੀਜ਼ ਬਹੁਤ ਅੱਛੀਆਂ ਨੇ, ਫੂਡ ਵੀ ਫਰੈਸ਼ ਹੈ, ਸਰਵਿਸ ਵੀ ਅੱਛੀ ਹੈ ਇਹਨਾਂ ਦੀ। ਇਹਨਾਂ ਦਾ ਹਰ ਫੂਡ ਜਿਹੜਾ ਲਾਜਵਾਬ ਹੈ।
ਖਾਣ ਹਰੇਕ ਚੀਜ਼ ਵਧੀਆ ਸੀ, ਪਕੌੜੇ ਤੋਂ ਲੈ ਕੇ ਫਾਸਟ ਫੂਡ ਤੱਕ, ਚਾਈਨੀਜ਼ ਫੂਡ, ਹਰੇਕ ਚੀਜ਼ ਬਹੁਤ ਵਧੀਆ ਸੀਗੀ ਇਹਨਾਂ ਦੀ। ਬੇਕਰੀ ਵਗੈਰਾ ਦਾ ਟੇਸਟ ਬਹੁਤ ਵਧੀਆ ਸੀ, ਕੇਕ ਵਗੈਰਾ ਜੋ ਵੀ ਸੀਗਾ, ਹਰੇਕ ਚੀਜ਼ ਵਧੀਆ ਸੀ ਮਤਲਬ ਇਹਨਾਂ ਦੀ।
ਬਹੁਤ ਵਧੀਆ, ਸਰਵਿਸ ਵੀ ਵਧੀਆ, ਖਾਣਾ ਵੀ ਵਧੀਆ, ਸਟਾਲ ਸਟੂਲ ਸਭ ਕੁਝ ਬਹੁਤ ਵਧੀਆ, ਸਰਵਿਸ ਵੀ ਬਹੁਤ ਵਧੀਆ। ਹੋਰ ਵੀ ਕੈਟਰਿੰਗ ਵੇਖਦੇ ਆ, ਬਾਕੀ ਉਹਨਾਂ ਨਾਲੋਂ ਬੈਸਟ ਦੀ ਬੈਸਟ।
ਸੰਦੀਪ ਕੈਟਰ ਦੀ ਜਿਹੜੀ ਕੈਟਰਿੰਗ ਆ, ਬਹੁਤ ਵਧੀਆ ਆ। ਇਹ ਸਭ ਕੁਝ ਫਰੈਸ਼ ਬਣਾਉਂਦੇ ਨੇ, ਦੇਸੀ ਘੀ ਚ ਬਣਾਉਂਦੇ ਨੇ। ਇਹਨਾਂ ਦੀਆਂ ਸਵੀਟਸ ਬਹੁਤ ਵਧੀਆ ਨੇ, ਖਾਣਾ ਬਹੁਤ ਵਧੀਆ, ਹਰ ਇੱਕ ਚੀਜ਼ ਇਹਨਾਂ ਦੀ ਬਹੁਤ ਵਧੀਆ।
ਤੇ ਮੈਨੂੰ ਲੱਗਦਾ ਕਿ ਇਹਨਾਂ ਦਾ ਮੁਕਾਬਲਾ ਹੀ ਕੋਈ ਨਹੀਂ ਹੈਗਾ।
ਜੀ।
ਦਿਲ ਤੋਂ ਕੰਮ ਕਰਨ ਵਾਲੇ ਲੋਕ ਨੇ ਇਹ। ਅਹ ਮੈਨੂੰ ਲੱਗਦਾ ਕਿ ਅਹ ਜਿਹਨੂੰ ਖਾਣਾ ਆਂਦਾ ਨਾ, ਉਹਨੂੰ ਖਵਾਣਾ ਵੀ ਆਂਦਾ।
ਤੇ ਜੇ ਕਿਸੇ ਹੋਰ ਨੇ ਵੀ ਕੈਟਰਿੰਗ ਕਰਨੀ ਹੋਵੇ ਤੇ ਸੰਦੀਪ ਕੈਟਰਰਸ ਟਾਂਡੇ ਵਾਲੇ ਲਖਵਿੰਦਰ ਸਿੰਘ ਜੀ ਸੰਦੀਪ ਸਾਹਿਬ, ਉਹਨਾਂ ਨੂੰ ਬੁੱਕ ਕੀਤਾ ਜਾਏ, ਉਹਨਾਂ ਨੂੰ ਹਾਇਰ ਕਰੋ ਤਾਂ ਕਿ ਤੁਹਾਡੇ ਵੀ ਬਹੁਤ ਵਧੀਆ ਅੱਛਾ ਅਰੇਂਜਮੈਂਟ ਹੋ ਸਕੇ।
ਜੇਕਰ ਤੁਸੀਂ ਵਿਆਹ, ਸ਼ਾਦੀ, ਸ਼ਗਨ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਫੰਕਸ਼ਨ ਕਰਵਾਉਣਾ ਚਾਹੁੰਦੇ ਹੋ ਤਾਂ ਇਹਨਾਂ ਦੀ ਦੁਕਾਨ Sandeep sweet and bakers restaurant, ਜੋ ਕਿ ਨੀਅਰ ਸਿਵਲ ਹਸਪੀਟਲ ਉੜਮੁੜ ਟਾਂਡਾ ਵਿਖੇ ਸਥਿਤ ਹੈ, ਉੱਥੇ ਤੁਸੀਂ ਜਾ ਕੇ ਕੇਟਰਿੰਗ ਦੀ ਬੁਕਿੰਗ ਕਰਵਾ ਸਕਦੇ ਹੋ। ਸਾਡੇ ਨਾਲ ਇਸ ਵੇਲੇ ਸ਼ਾਮਿਲ ਹੈ ਲਖਵਿੰਦਰ ਸਿੰਘ ਜੀ, ਜੋ ਕਿ Sandeep caterers and wedding planners ਦੇ ਓਨਰ ਨੇ, ਤਾਂ ਉਹਨਾਂ ਕੋਲ ਜਾਣਦੇ ਕਿ ਅੱਜ ਦੀ ਕੇਟਰਿੰਗ ਦੇ ਵਿੱਚ ਕੀ ਕੀ ਖਾਸ ਹੋਣ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕੈਟਰਿੰਗ ਵਿੱਚ ਦੇਖੋ, ਅੱਜ ਹੰਡਰਡ ਪਰਸੈਂਟ ਵੈਜ ਕੈਟਰਿੰਗ ਹੈ ਤੇ ਅੱਜ ਦੇ ਵਿੱਚ ਕਾਫੀ ਵੀਆਈਪੀ ਫੰਕਸ਼ਨ ਹੈਗਾ।
ਜੀ।
ਪਾਰਟੀ ਨੇ ਸਾਨੂੰ ਸਪੈਸ਼ਲੀ ਆਰਗੇਨਾਈਜ਼ ਕੀਤਾ ਹੋਇਆ। ਕਸਟਮਰ ਸਾਡੇ ਬੜੇ ਦੂਰ ਦੇ ਆ, ਸਾਨੂੰ ਰਿਪੀਟ ਕੰਮ ਮਿਲਿਆ ਮਿਲਿਆ ਹੋਇਆ ਤੇ ਇਸ ਕਰਕੇ ਆਪਾਂ ਥੋੜਾ ਜਿਹਾ ਇਹਨੂੰ ਅਲੱਗ ਵੈਰਾਈਟੀਆਂ, ਅਲੱਗ ਕਨਸੈਪਟ ਅੱਜ ਦੇ ਰਹੇ ਹਾਂ। ਅੱਜ ਦੇ ਵਿੱਚ ਤੁਸੀਂ ਇਹ ਦੇਖੋ ਕਿ ਸਟਾਰਟਿੰਗ ਆਪਾਂ ਦੇਖਦੇ ਹਾਂ, ਮਤਲਬ ਕਿ ਜਿੱਦਾਂ ਆਪਾਂ ਜੰਮੂ ਪੂੜੀ ਤੇ ਆਮ ਤੌਰ ਤੇ ਦੂਜੀ ਪੂੜੀ ਦਿੰਦੇ ਜਾਂਦੀ ਆ, ਆਪਾਂ ਸਪੈਸ਼ਲੀ ਜੰਮੂ ਪੂੜੀ, ਕਲਾੜੀ ਕੁਲਚਾ, ਕੜਾਹ ਕਤਲਮਾ, ਇਸ ਤਰ੍ਹਾਂ ਦੀਆਂ ਜੰਮੂ ਦੀ ਪੂ- ਕਾ- ਕਾਫੀ ਵੈਰਾਈਟੀ ਆਪਾਂ ਦੇ ਰਹੇ ਹਾਂ। ਉਸ ਦੇ ਨਾਲ ਨਾਲ ਆਪਾਂ ਬੱਚਿਆਂ ਦਾ ਖਿਡੌਣੇ, ਕਿਡਸ ਬਾਰ ਪੂਰਾ, ਉਹ 'ਚ ਘੱਟੋ ਘੱਟ ਸੱਤ ਅੱਠ ਕਾਊਂਟਰ ਆਪਾਂ ਲਾ ਰਹੇ ਹਾਂ, ਇਹ ਬੱਚਿਆਂ ਦੇ ਪ੍ਰਤੀ ਹੀ ਆਪਣੇ ਅਨੁਕੂਲ ਹੈ। ਇੱਕ ਸਾਡੇ ਸਪੈਸ਼ਲੀ ਕਾਊਂਟਰ ਸਾਡੇ ਜਿਹੜੇ ਆਏ ਨਾ, ਤੁਸੀਂ ਦੇਖਣ ਨੂੰ ਮਿਲਿਆ ਹੋਊਗਾ।
ਜੀ।
ਅੱਜ ਦੇ ਵਿੱਚ ਇੱਕ ਸਪੈਸ਼ਲ ਪ੍ਰੋਫੈਸ਼ਨਲ ਆਈਟਮ ਦੇ ਦੇ ਰਹੇ ਹਾਂ। ਉਹ ਸਾਡੀ ਹੈਗੀ ਆ ਜੋ ਪੰਜਾਬ 'ਚ ਪਸੰਦ ਕਰਦੇ ਆ। ਇੱਕ ਹੈਗੀ ਆ ਰਬੜੀ ਲੱਛਾ ਪਲੱਸ ਕੁਲਫੀ, ਜੋ ਸਾਡੇ ਪੰਜਾਬੀ ਬਹੁਤ ਹੀ ਪਸੰਦ ਕਰਦੇ ਆ।
ਜੀ। ਓਕੇ। ਜੀ।
ਤੇ ਅ- ਸਾਡੇ ਪੰਜਾਬੀਆਂ ਦੇ ਵਿੱਚ ਇੱਕ ਵੈਸ਼ਨੋ ਬੰਦੇ ਵਿੱਚ ਹੋਰ ਚਾਹਤ ਹੁੰਦੀ ਹੈ ਕਿ ਦੁੱਧ, ਮਿਲਕ ਦੁੱਧ ਮਿਲਕ ਅੱਜ ਤੋਂ ਸਾਡੇ ਕੋਲ ਘੱਟੋ ਘੱਟ ਪੰਦਰਾਂ ਤਰ੍ਹਾਂ ਦੀਆਂ ਵੈਰਾਈਟੀਆਂ ਦਾ ਮਿਲਕ ਪ੍ਰੋਵਾਈਡ ਹੋਏਗਾ।
ਜੀ। ਵਾਓ।
ਜਿਹੜਾ ਪੀਊਗਾ ਕਿ ਉਹ ਯਾਦ ਕਰੇਗਾ ਕਿ ਵਾਕਈ ਇਦਾਂ ਦਾ ਦੁੱਧ ਕਦੀ ਨਹੀਂ ਪੀਤਾ। ਬਿਲਕੁਲ natural milk, natural quality with dry fruit, mango ਵਾਲਾ, ਪਾਈਨਐਪਲ ਵਾਲਾ ਡਰਾਈ ਫਰੂਟ, ਬਹੁਤ ਬਹੁਤ ਸਾਰੀ ਵੈਰਾਈਟੀਆਂ।
ਯਾਨੀ ਕਿ ਕਹਿ ਸਕਦੇ ਕਿ ਜੋ ਚੀਜ਼ਾਂ ਲੋਕਾਂ ਨੂੰ ਬਹੁਤ ਘੱਟ ਦੇਖਣ ਨੂੰ ਮਿਲਦੀਆਂ, ਅੱਜ ਦੀ ਕੇਟਰਿੰਗ ਵਿੱਚ ਦੇਖਣ ਨੂੰ ਮਿਲਣਗੀਆਂ।
ਹਾਂ ਬਿਲਕੁਲ, ਅੱਜ ਦੀ ਕੈਟਰਿੰਗ ਵਿੱਚ ਬਹੁਤ ਸਾਨੂੰ ਸਪੈਸ਼ਲ ਚੀਜ਼ਾਂ ਮਿਲ ਰਹੀਆਂ।
ਜੀ।
ਸਿਰਫ ਇਹ ਆ ਵੀ ਜਿਹੜਾ ਬੰਦਾ ਮਤਲਬ ਉਹੀ ਕਰੂਗਾ ਜਿਹੜਾ ਇੱਥੇ ਮੌਕੇ ਤੇ ਆਊਗਾ, ਇੰਜੋਏ ਕਰੂਗਾ, ਦੂਜੇ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਲੱਗਣਾ।
ਜੀ। ਬਿਲਕੁਲ।
ਹਾਂ, ਠੀਕ ਹੈ ਜੀ, ਹਾਂ।
ਜੀ, ਤੇ ਮੇਨ ਕੋਰਸ ਦੀ ਗੱਲ ਕੀਤੀ ਜਾਵੇ ਤਾਂ ਮੇਨ ਕੋਰਸ ਦੇ ਵਿੱਚ ਅੱਜ ਕੀ ਕੀ ਸਰਵ ਕੀਤਾ ਜਾਵੇਗਾ?
ਮੇਨ ਕੋਰਸ ਦੇ ਵਿੱਚ ਤੁਸੀਂ ਅਹ, ਅੱਜ ਘੱਟੋ ਘੱਟ ਮਤਲਬ ਕਿ ਡਿਸ਼ਾਂ ਸੱਤਰ ਅੱਸੀ ਡਿਸ਼ਾਂ ਆਪਾਂ ਲਾ ਰਹੇ ਹਾਂ।
ਓਕੇ।
ਠੀਕ ਹੈ ਨਾ? ਤੇ ਇਹਦੇ ਚ ਸੈਲਡ ਵੀ ਅਲੱਗ ਤਰ੍ਹਾਂ ਦਾ, ਚਾਲੀ ਪੰਜਾਹ ਆਈਟਮਾਂ ਆਪਾਂ ਸੈਲਡ ਦੀਆਂ ਦੇ ਰਹੇ ਹਾਂ।
ਜੀ।
ਬਾਕੀ ਗਿਣਤੀ ਗਿਣਤੀ ਕਰਦੇ ਹਾਂ ਤਾਂ ਫਿਰ ਮੈਨੂੰ ਘੰਟਾ ਲੱਗ ਜਾਣਾ।
ਬਿਲਕੁਲ।
ਤੇ ਤੁਸੀਂ ਮੇਰੇ ਇੱਕ ਵਾਰੀ ਸਾਰਾ ਇਹਨੂੰ ਦਿਖਾ ਦਿਓ।
ਜੀ।
ਤੁਸੀਂ ਮੌਕੇ ਦੇ ਹਰ ਗੈਸਟ ਨੂੰ ਆਪਾਂ ਇਹੀ ਕਹਿਣਾ, ਤੁਸੀਂ ਆਣ ਕੇ ਦੇਖੋ।
ਸਰ, ਮੈਂ ਜਾਣਨਾ ਚਾਹਾਂਗੀ ਤੁਹਾਡੀ ਕੇਟਰਿੰਗ ਹੋਰਾਂ ਦੀ ਕੇਟਰਿੰਗ ਨਾਲੋਂ ਕਿਵੇਂ ਡਿਫਰੈਂਟ ਹੈ?
ਸਾਡੀ ਕੇਟਰਿੰਗ ਤੁਹਾਨੂੰ ਤੁਸੀਂ ਆਮ ਤੋਂ ਦੇਖਿਆ ਹੋਵੇਗਾ, ਬਾਕੀ ਦੇ ਕੇਟਰਿੰਗ, ਸਾਡੇ ਕੇਟਰਿੰਗ ਇੱਕ ਸਾਡੇ ਕੰਮ 'ਚ ਤੁਹਾਨੂੰ ਇੱਕ ਪ੍ਰੋਫੈਸ਼ਨੈਲਿਟੀ ਮਿਲੇਗੀ।
ਬਿਲਕੁਲ।
ਪ੍ਰੋਫੈਸ਼ਨੈਲਿਟੀ ਮੀਨਸ ਤੁਹਾਨੂੰ ਹਰ ਚੀਜ਼ ਨੈਚੁਰਲ ਕੁਆਲਿਟੀ ਕੁਆਲਿਟੀ ਚੀਜ਼ ਮਿ- ਮਿਲੇਗੀ ਤੁਹਾਨੂੰ। ਇਹ ਨਹੀਂ ਚੱਲਦਾ ਵੀ ਜੇ ਇਹ ਕੋਈ ਕੈਮੀਕਲ ਦੀ ਚੀਜ਼ ਹੈ ਜਾਂ ਦੂਜੀ ਚੀਜ਼ ਹੈ, ਤੁਹਾਨੂੰ ਇਸ ਤਰ੍ਹਾਂ ਦੀ ਵੈਰਾਈਟੀ ਨਹੀਂ ਮਿਲੇਗੀ। ਹੁਣ ਅੱਜ ਦੇ ਕੰਮ 'ਚ ਤੁਸੀਂ ਦੇਖ ਲਓ, ਤੁਹਾਨੂੰ ਜੇ ਦੁੱਧ ਵੀ ਮਿਲੇਗਾ, ਹੋਰ ਚੀਜ਼ ਮਿਲੇਗੀ, ਇੱਕ ਨੈਚੁਰਲ ਕੁਆਲਿਟੀ ਮਿਲੇ ਮਿਲੇਗੀ। ਜਿਸ ਤਰ੍ਹਾਂ ਸਾਡੇ ਅੱਜ ਮਤਲਬ ਮਤਲਬ ਗੋਲ ਗੱਪੇ ਹੀ ਆ, ਲੋਕੀ ਆਟੇ ਸੂਜੀ ਦੇ ਗੋਲ ਗੱਪੇ ਦਿੰਦੇ ਆ, ਅਸੀਂ ਸਪੈਸ਼ਲ ਚਾਵਲ ਦੇ ਆਟੇ ਦੇ ਉਹਦੇ ਗੋਲ ਗੱਪੇ ਆਪਾਂ ਸਰਪ੍ਰਾਈਜ਼ ਦਿੰਦੇ ਆ।
ਓਕੇ।
ਤੇ ਘੱਟੋ ਘੱਟ ਪਾਣੀ ਤੁਸੀਂ ਜੋ ਦੇਖੋ, ਲੋਕੀ ਪਤਾ ਕੀ ਕਰਦੇ ਆ, ਆਪਣੇ ਕੈਮੀਕਲ ਤੇਜ਼ਾਬ ਪਾ ਕੇ ਪਾਣੀ ਬਣਾਉਂਦੇ ਆ। ਸਾਡਾ ਪਾਣੀ ਨੈਚੁਰਲ ਬਿਲਕੁਲ ਇਮਲੀ ਵਾਲਾ, ਮਤਲਬ ਕਿ ਆਪਣੇ ਆਮ ਪਾਪੜੀ ਵਾਲਾ ਬਿਲਕੁਲ ਪਾਣੀ ਸਪੈਸ਼ਲ ਹੁੰਦਾ ਹੈ।
ਯਾਨੀ ਕਿ ਕੁਆਲਿਟੀ ਦੇ ਨਾਲ ਨਾਲ ਸਰਵਿਸਿਜ਼ ਵੀ ਤੁਸੀਂ ਬੈਸਟ ਦਿੰਦੇ ਹੋ।
ਹਾਂ, ਸਰਵਿਸ ਤਾਂ ਤੁਸੀਂ ਸਰਵਿਸ ਹੈਗੇ ਹੈਗੇ ਆ। ਦੇਖੋ, ਅੱਜ ਦੀ ਟੀਮ ਦੇ ਵਿੱਚ ਘੱਟੋ ਤੁਸੀਂ ਦੇਖੋਗੇ ਘੱਟੋ ਘੱਟ ਸਾਡੇ ਪੰਜਾਹ ਕੈਪਟਨ ਆ ਤੇ ਵੀਹ ਤੋਂ ਪਲੱਸ ਸਾਡੇ ਲੇਡੀਜ਼ ਕੈਪਟਨ ਆ।
ਜੀ।
ਡੇਢ ਸੌ ਤੋਂ ਲੈ ਕੇ ਦੋ ਸੌ ਸਾਡੀ ਟੀਮ ਅੱਜ ਵੇਟਰਾਂ ਦੀ ਹੈ। ਇਹ ਤੋਂ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਸਰਵਿਸ ਕਿੰਨੀ ਵਧੀਆ ਹੋਊਗੀ।
ਬਿਲਕੁਲ।
ਠੀਕ ਹੈ।
ਤੇ ਸਰ, ਤੁਸੀਂ ਆਪਣੇ ਕਸਟਮਰਸ ਨੂੰ, ਆਪਣੀ ਆਡੀਅੰਸ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਸਟਮਰ ਨੂੰ ਆਪਾਂ ਇਹੀ, ਆਡੀਅੰਸ ਨੂੰ ਆਪਾਂ ਇਹ ਕਹਿਣਾ ਚਾਹਾਂਗੇ, ਤੁਸੀਂ ਸਾਡੇ ਚੱਲਦੇ ਕੰਮ ਨੂੰ ਆਣ ਕੇ ਦੇਖੋ, ਸਾਡੀ ਕੁਆਲਿਟੀ ਦੇਖੋ। ਮਤਲਬ ਕਿਸੇ ਦੀ ਗੱਲਾਂ 'ਚ ਨਾ ਆ ਕੇ ਕਰੋ, ਸਾਨੂੰ ਮੌਕਾ ਦੇ ਕੇ, ਸਾਨੂੰ ਕੁਆਲਿਟੀ ਦੇ ਕੇ ਸਾਨੂੰ ਮੌਕਾ ਦਿਓ। ਤੇ ਜਿੰਨੇ ਵੀ ਅੱਜ ਕੱਲ੍ਹ ਸਾਨੂੰ ਕਸਟਮਰ ਮਿਲਦੇ ਆ, ਸਾਡਾ ਕੁਆਲਿਟੀ ਦੇਖਦੇ ਆ, ਸਾਡਾ ਕੰਮ ਦੇਖਦੇ ਆ, ਸਾਨੂੰ ਰਿਪੀਟ ਕਸਟਮਰ ਮਿਲਦੇ ਆ। ਕਈ ਕੰਮ 'ਚ ਇਦਾਂ ਹੁੰਦਾ ਕਿ ਚੱਲਦੇ ਕੰਮ 'ਚ ਦੇਖ ਕੇ, ਮਤਲਬ ਇਦਾਂ ਦੀ ਵੈਰਾਈਟੀਆਂ ਸ਼ੁੱਧ ਦੇਖ ਕੇ ਚੱਲਦੇ ਕੰਮ 'ਚ ਸਾਨੂੰ ਕਿੰਨੇ ਆਰਡਰ ਮਿਲ ਜਾਂਦੇ ਆ। ਜਿਸ ਤਰ੍ਹਾਂ ਆਪਾਂ ਪਿੱਛੇ ਐਮਬੀਐਸ ਰਿਸੋਰਟ 'ਚ ਗਏ ਸੀਗੇ, ਅੰਮ੍ਰਿਤਸਰ ਗਏ ਸੀਗੇ, ਚੱਲਦੇ ਕੰਮ 'ਚ ਸਾਨੂੰ ਸੱਤ ਅੱਠ ਕੰਮ ਸਾਨੂੰ ਚੱਲਦੇ ਕੰਮ 'ਚ ਮਿਲ ਗਏ ਸੀਗੇ।
ਜੀ। ਜੀ।
ਜਿਹੜੇ ਆਉਣ ਵਾਲੀ ਡੇਟਾਂ 'ਚ ਅਕਤੂਬਰ, ਨਵੰਬਰ, ਦਸੰਬਰ ਦੀਆਂ ਡੇਟਾਂ ਸਾਡੇ ਕੋਲ ਘੱਟੋ ਘੱਟ ਵੀਹ ਡੇਟਾਂ ਸਾਡੇ ਕੋਲ ਬੁੱਕ ਹੋ ਗਈਆਂ।
ਜੀ, ਤੇ ਸਰ, ਤੁਸੀਂ ਆਪਣਾ ਪ੍ਰੋਪਰ ਐਡਰੈਸ ਤੇ ਨੰਬਰ ਦੇ ਦਿਓ ਤਾਂ ਕਿ ਤੁਹਾਨੂੰ ਆਡੀਅੰਸ ਕੰਟੈਕਟ ਕਰ ਸਕਣ।
ਐਡਰੈਸ ਮੈਡਮ ਦੇਖੋ, ਜਿਹਦੇ ਜਿਹਨੇ ਐਡਰੈਸ ਲੱਭਣਾ ਨਾ, ਉਹ ਸਾਨੂੰ ਨੈਟ ਤੇ ਲੱਭ ਹੀ ਲੈਂਦਾ ਆ।
<laughs> ਬਿਲਕੁਲ।
ਕਿ ਜੇ ਕੁਆਲਿਟੀ ਵਾਲਾ ਬੰਦਾ, ਉਹਨੇ ਸਾਨੂੰ ਸਰਚ ਮਾਰਨੇ ਮਾਰਨਾ ਤੇ ਉਹਨੇ ਨੰਬਰ ਕਿਤੋਂ ਕਿਤੋਂ ਲੱਭ ਹੀ ਲੈਣਾ।
ਜੀ।
ਵੈਸੇ ਸਾਡਾ ਜਿਹੜਾ ਆਫਿਸ ਆ, ਸਾਡਾ ਟਾਂਡੇ ਹੈ, Sandeep Sweet Shop and Bakers ਦੇ ਨਾਂ ਤੇ।
ਜੀ।
ਤੇ ਪਲੱਸ ਸਾਡਾ ਕੈਟਰਿੰਗ ਦਾ ਬਿਜ਼ਨਸ ਉਹਦੇ ਚ ਸ਼ੋਅ ਹੁੰਦਾ ਤੇ ਟਾਂਡੇ ਸਾਡਾ ਮਤਲਬ ਕਿ ਖਾਸ ਸਾਡਾ ਲੋਕੇਸ਼ਨ ਹੈ। ਤੇ ਜਿੰਨੇ ਵੀ ਸਾਨੂੰ ਮਿਲਣਾ, ਸਾਨੂੰ ਕੰਮ ਬੁੱਕ ਕਰਾਉਣਾ, ਆਨਲਾਈਨ ਵੀ ਸਾਨੂੰ ਬੁੱਕ ਕਰਾ ਕਰਾ ਸਕਦਾ, ਸਾਨੂੰ ਉੱਥੇ ਬੁਲਾ ਵੀ ਸਕਦਾ। ਬਾਕੀ ਇਹ ਹੈ, ਜੇ ਸਾਨੂੰ ਮਿਲਣਾ ਚਾਹੁੰਦੇ, ਸਾਡੀ ਕੁਆਲਿਟੀ ਦੇਖਣਾ ਚਾਹੁੰਦੇ, ਸਾਡੇ ਕੋਲ ਮੋਸਟ welcome, ਸਾਡੇ ਕੋਲ ਆ ਸਕਦੇ ਹੋ ਟਾਂਡੇ।
ਤੇ ਫੋਨ ਨੰਬਰ ਤੇ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਮੇਰਾ ਫੋਨ ਨੰਬਰ ਹੈ ਅਠਾਨਵੇਂ ਪੰਜ ਸੌ ਪੰਜਾਹ ਸੱਤਰ ਨੌਂ ਸੌ ਛੱਬੀ।
Sandeep caterers and wedding planner ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।